ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ। ਅੱਜ ਦੀ ਸਾਡੀ ਵੀਡੀਓ ਦੇ ਵਿੱਚ ਅਸੀਂ ਸ਼ੇਖ਼ ਫ਼ਰੀਦ ਜੀ ਦੇ ਬਾਰੇ ਪੜ੍ਹਾਂਗੇ। ਜਿਹੜੇ ਸ਼ੇਖ਼ ਫ਼ਰੀਦ ਜੀ ਸੀ, ਉਹਨਾਂ ਦਾ ਜਨਮ 1173 ਦੇ ਵਿੱਚ ਹੋਇਆ ਸੀ ਤੇ 1266 ਦੇ ਤੱਕ ਉਹਨਾਂ ਦਾ ਟਾਈਮ ਪੀਰੀਅਡ ਸੀ। ਸ਼ੇਖ਼ ਫ਼ਰੀਦ ਜੀ ਪਹਿਲੇ ਸੂਫੀ ਕਵੀ ਸੀ। ਉਹ 12ਵੀਂ 13ਵੀਂ ਸਦੀ ਦੇ ਸੂਫੀ ਕਵੀ ਸੀ। ਉਹਨਾਂ ਦਾ 1173 ਤੋਂ 1100 1200 ਜਿਹੜਾ 66 ਦਾ ਟਾਈਮ ਪੀਰੀਅਡ ਹੈ ਨਾ, ਇਹ ਸਾਰਾ ਨਾ 12ਵੀਂ 13ਵੀਂ ਸਦੀ ਦੇ ਵਿੱਚ ਆਪਾਂ ਬੋਲਾਂਗੇ। ਕਈ ਵਾਰ ਇਹ ਅਲੱਗ ਤੋਂ ਵੀ ਕੁਐਸਚਨ ਆ ਜਾਂਦਾ ਏ ਕਿ ਸ਼ੇਖ਼ ਫ਼ਰੀਦ ਜੀ ਕਿਸ ਸਦੀ ਵਿੱਚ ਹੋਏ ਸੀ, ਤਾਂ 12ਵੀਂ 13ਵੀਂ ਇਕੱਠਾ ਆਏਗਾ, ਮੇਬੀ ਇਕੱਲਾ ਕਦੇ ਨਹੀਂ ਆਉਂਦਾ। ਅਤੇ ਉਹਨਾਂ ਨੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਨੇ 112 ਸ਼ਲੋਕ ਲਿਖੇ ਸੀ। 112 ਸ਼ਲੋਕ ਉਹਨਾਂ ਦੇ ਆਪਣੇ ਸੀ ਅਤੇ ਜਿਹੜੇ 18 ਸੀ ਉਹ ਬਾਕੀ ਗੁਰੂ ਸਾਹਿਬਾਨਾਂ ਦੇ ਨਾਮ ਸੀ। ਮਤਲਬ ਟੋਟਲ ਉਹਨਾਂ ਦੇ 130 ਸ਼ਲੋਕ ਸੀ। ਕਈ ਵਾਰ ਇੱਦਾਂ ਵੀ ਆ ਜਾਂਦਾ ਹੈ, 130 ਵੀ ਆਪਸ਼ਨ 'ਚ ਹੁੰਦਾ ਹੈ ਅਤੇ 112 ਵੀ ਹੁੰਦਾ ਹੈ। ਅਗਰ ਕੁਐਸਚਨ ਆਉਂਦਾ ਕਿ ਸ਼ੇਖ਼ ਫ਼ਰੀਦ ਜੀ ਦੇ ਕਿੰਨੇ ਸ਼ਲੋਕ ਸੀ, ਤਾਂ 112 ਲਿਖਣਾ। ਅਗਰ ਇਹ ਆਉਂਦਾ ਹੈ ਕਿ ਸ਼ੇਖ਼ ਫ਼ਰੀਦ ਜੀ ਦੇ ਨਾਮ ਦੇ ਹੇਠ ਕਿੰਨੇ ਦਰਜ ਸੀ, ਤਾਂ 130 ਵਾਲੀ ਆਪਸ਼ਨ 'ਤੇ ਤੁਸੀਂ ਟਿਕ ਕਰਨਾ ਹੈ। ਜਿਹੜੇ ਬਾਕੀ ਗੁਰੂ ਸਾਹਿਬਾਨਾਂ ਦੇ ਉਹਨਾਂ ਦੇ ਨਾਮ 'ਤੇ ਨਾਮ ਹੇਠ ਦਰਜ ਕੀਤੇ ਹੋਏ ਸੀ, ਉਹਨਾਂ ਵਿੱਚੋਂ ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ ਅਤੇ ਗੁਰੂ ਅਰਜਨ ਦੇਵ ਜੀ ਦੇ ਸ਼ਲੋਕ ਨੇ ਜੀ। ਉਹਨਾਂ ਨੇ ਇਹਨਾਂ ਦੇ ਪ੍ਰਸੰਗ ਦੇ ਵਿੱਚ ਜਿਹੜੇ ਸ਼ਲੋਕਾਂ ਦੀ ਰਚਨਾ ਕੀਤੀ ਹੈ, ਉਹਨਾਂ ਦੀ ਗਿਣਤੀ 18 ਹੈ। ਇਹ ਵੀ ਯਾਦ ਰੱਖਣਾ ਤੁਸੀਂ, 18 ਹੈ ਉਹਨਾਂ ਦੀ ਗਿਣਤੀ ਅਲੱਗ ਤੋਂ। ਅਗਰ ਆ ਜਾਂਦਾ ਕਿ ਗੁਰੂ ਸਾਹਿਬਾਨਾਂ ਨੇ ਫਰੀਦ ਜੀ ਦੇ ਪ੍ਰਸੰਗ ਵਿੱਚ ਕਿੰਨੇ ਸ਼ਲੋਕ ਦਿੱਤੇ ਨੇ, ਤਾਂ ਤੁਸੀਂ 18 ਵਾਲੀ ਆਪਸ਼ਨ ਨੂੰ ਟਿਕ ਕਰਨਾ ਹੈ। ਨੈਕਸਟ ਹੈਗਾ ਜੀ, ਉਹਨਾਂ ਦੇ ਜਿਹੜੇ ਚਾਰ ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹਨਾਂ ਵਿੱਚੋਂ ਦੋ ਸੂਹੀ ਰਾਗ ਵਿੱਚ ਅਤੇ ਦੋ ਆਸਾ ਰਾਗ ਵਿੱਚ ਨੇ। ਜਿਹੜੇ ਸੂਹੀ ਰਾਗ ਵਾਲੇ ਨੇ, ਪਹਿਲਾਂ ਤਾਂ ਇਹ ਆਸਾ ਰਾਗ ਵਾਲੇ ਆਪਾਂ ਦੇਖਦੇ ਹਾਂ। ਆਸਾ ਰਾਗ ਵਾਲੇ ਤਾਂ ਸਟਾਰਟਿੰਗ ਹੁੰਦੀ ਹੈ, ਦਿਲੋਂ ਮੁਹੱਬਤ ਜਿਨ ਸੇ ਸੱਚਿਆ, ਬੋਲੇ ਸ਼ੇਖ਼ ਫਰੀਦ ਅੱਲਾ। ਮਤਲਬ ਇੱਥੋਂ ਉਹਨਾਂ ਦੀ ਸਟਾਰਟਿੰਗ ਹੁੰਦੀ ਹੈ ਜੀ। ਅਤੇ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ 1370 ਤੋਂ ਲੈ ਕੇ 1384 ਪੰਨੇ 'ਤੇ ਦਰਜ ਨੇ ਜੀ ਇਹ। ਅਤੇ ਉਹ ਤੋਂ ਬਾਅਦ ਇਹਨਾਂ ਦੀ ਜਿਹੜੀ ਮਜ਼ਾਰ ਹੈ, ਉਹਦੇ ਬਾਰੇ ਪੜ੍ਹ ਲੈਣਾ ਜੀ ਕਿੱਥੇ ਆ ਮਜ਼ਾਰ। ਇਹਨਾਂ ਦੀ ਫਰੀਦਕੋਟ ਵਿੱਚ ਹੈ। ਖੋਤਵਾਲ ਮੁਲਤਾਨ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ। ਅਤੇ ਇਹਨਾਂ ਨੂੰ ਕਾਜੀ ਬੱਚਾ ਅਤੇ ਮਾਰਫਤ ਦਾ ਗਿਆਤਾ ਵੀ ਕਿਹਾ ਜਾਂਦਾ ਸੀ। ਅੱਗੇ ਨੇ ਜੀ ਸੂਹੀ ਰਾਗ ਵਾਲੇ ਸ਼ਬਦ, ਜਿਨ੍ਹਾਂ ਦੀ ਸਟਾਰਟਿੰਗ ਤਪ ਤਪ ਲੋਹੇ ਲੋਹੇ ਹਾਥ ਸਰਿਓ। ਇਹ 18 ਤੁਕਾਂ ਦਾ ਚੌਪਦਾ ਹੈ ਜੀ ਇੱਕ, ਇਹਨੂੰ 18 ਤੁਕਾਂ ਦਾ ਇੱਕ ਚੌਪਦਾ ਹੈ। ਉਹ ਤੋਂ ਬਾਅਦ ਜਿਹੜਾ ਸ਼ਬਦ ਸਟਾਰਟਿੰਗ ਉਹਦਾ, ਕਿਉ ਬਾਂਧ ਨਾ ਸਕਿਓ ਬੰਧਨ ਕੀ ਵੇਲਾ, ਇਹ ਕਿੱਥੇ ਨੇ ਜੀ? ਇਹ 794 ਨੰਬਰ ਪੇਜ ਤੇ ਨੇ, ਸੂਹੀ ਰਾਗ ਵਾਲੇ ਨੇ ਜਿਹੜੇ। ਠੀਕ ਹੈ ਜੀ। ਅੰਗ ਕਿੰਨਾ ਹੈ? ਅੰਗ ਹੈਗਾ ਜੀ 488, 488 ਅੰਗ ਤੇ ਇਹ ਦਰਜ ਨੇ। ਸ਼ਬਦਾਂ ਦੇ ਵਿਸ਼ੇ, ਜਿਹੜੇ ਆਸਾ ਰਾਗ ਵਾਲੇ ਸ਼ਬਦਾਂ ਦੇ ਵਿਸ਼ੇ ਨੇ, ਉਹ ਪ੍ਰਭੂ ਨਾਲ ਸੱਚੀ ਪ੍ਰੀਤ ਕਰਨ ਵਾਲਾ ਮਹਾਨ ਹੁੰਦਾ, ਇਸ ਬਾਰੇ ਦੱਸਿਆ ਗਿਆ ਹੈ। ਤੇ ਅੱਗੇ ਦੱਸਿਆ ਗਿਆ ਕਿ ਮਨੁੱਖੀ ਮਨ ਨੂੰ ਸੰਸਾਰ ਵੱਲੋਂ ਮੋੜ ਕੇ ਰੱਬ ਵੱਲ ਕਿਵੇਂ ਲਾਉਣਾ ਹੈ, ਇਹਨਾਂ ਦੇ ਵਿਸ਼ੇ ਇਹ ਨੇ। ਤੇ ਜਿਹੜੇ ਸੂਹੀ ਰਾਗ ਵਾਲੇ ਨੇ, ਉਹਨਾਂ ਵਿੱਚ ਬਿਰਹਾ ਦੀ ਸੁਰ ਹੈ। ਆਹ ਦੇਖੋ, ਤਪ ਤਪ ਲੋਹੇ ਲੋਹੇ ਹੱਥ ਸੁਰ, ਮਤਲਬ ਬਿਰਹਾ ਹੈ, ਪਰਮਾਤਮਾ ਨੂੰ ਨਾ ਮਿਲਣ ਦਾ ਬਿਰਹਾ ਹੈ। ਸਮੇਂ ਸਿਰ ਨਾਮ ਜਪਣ ਤੇ ਜ਼ੋਰ ਦਿੱਤਾ ਹੈ। ਇਹ ਮੌਤ ਯਾਦ ਕਰਵਾਈ ਹੈ ਕਿ ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ, ਮਤਲਬ ਸਮੇਂ ਨੂੰ ਆਪਾਂ ਬੰਨ੍ਹ ਨਹੀਂ ਸਕਦੇ, ਇਹਨੇ ਅੱਗੇ ਅੱਗੇ ਚੱਲਦਾ ਰਹਿਣਾ ਹੈ, ਇਹਦੀ ਸੰਭਾਲ ਕਰੋ ਜੀ। ਅੱਗੇ ਆ ਜਾਂਦੇ ਨੇ ਇਹਨਾਂ ਦੇ ਸ਼ਲੋਕਾਂ ਦੇ ਵਿਸ਼ੇ ਕੀ ਕੀ ਸੀ। ਅਧਿਆਤਮਿਕਤਾ, ਨੈਤਿਕਤਾ, ਸਦਾਚਾਰਕ ਸਿੱਖਿਆਵਾਂ ਨੇ, ਪ੍ਰਭੂ ਸਿਮਰਨ ਲਈ ਪ੍ਰਤੀਕ ਪਤੀ ਪਤਨੀ ਨੂੰ ਬਾਰੇ ਦੱਸਿਆ ਗਿਆ ਹੈ। ਬਿਰਹਾ ਆਪ ਦੀ ਬਾਣੀ ਦੇ ਵਿੱਚ ਅਹਿਮ ਹੈ ਜੀ, ਬਿਰਹਾ ਮੇਨ ਪੁਆਇੰਟ ਇਹਨਾਂ ਦੀ ਬਾਣੀ ਵਿੱਚ। ਸੰਸਾਰਿਕ ਨਾਸ਼ਵਾਨਤਾ, ਮੌਤ ਦੀ ਸੱਚਾਈ ਤੇ ਜ਼ੋਰ ਦਿੱਤਾ ਗਿਆ ਹੈ। ਅੱਗੇ ਜਿਹੜੇ ਵੱਖ-ਵੱਖ ਗੁਰੂ ਸਾਹਿਬਾਨਾਂ ਦੇ ਨਾਮ ਹੇਠ ਇਹਨਾਂ ਦੇ ਸ਼ਲੋਕ ਦਰਜ ਨੇ, ਉਹਨਾਂ ਵਿੱਚ ਗੁਰੂ ਨਾਨਕ ਦੇਵ ਜੀ ਦੇ ਚਾਰ ਨੇ ਜੀ, 32 ਨੰਬਰ 'ਤੇ, 113, 120 ਤੇ 124 ਤੇ। ਗੁਰੂ ਅਮਰਦਾਸ ਜੀ ਦੇ ਨਾਮ ਹੇਠ ਵੀ ਦਰਜ ਨੇ ਪੰਜ ਸ਼ਲੋਕ। ਗੁਰੂ ਰਾਮਦਾਸ ਜੀ ਦੇ ਇੱਕ ਹੈ ਜੀ, ਗੁਰੂ ਅਰਜਨ ਦੇਵ ਜੀ ਨੇ ਅੱਠ ਹੈ ਜੀ। ਉਹ ਤੋਂ ਬਾਅਦ ਦੇਖੋ ਜੀ, ਜਿਨ੍ਹਾਂ ਤੋਂ ਇਹਨਾਂ ਨੇ ਤਾਲੀਮ ਲਈ ਹੈ, ਖਵਾਜਾ ਮੋਇਨੁਦੀਨ ਚਿਸ਼ਤੀ ਤੇ ਬਖਤਿਆਰ ਕਾਕੀ। ਬਖਤਿਆਰ ਕਾਕੀ ਨੂੰ ਇਹਨਾਂ ਨੇ ਆਪਣਾ ਗੁਰੂ ਵੀ ਮੰਨਿਆ ਸੀ, ਗੁਰੂ ਧਾਰਿਆ ਸੀ। ਜਿਉਂਦੇ ਜੀ ਆਪ ਨੇ ਨਿਜ਼ਾਮੁਦੀਨ ਔਲੀਆ ਨੂੰ ਆਪਣਾ ਜਿਹੜਾ ਉੱਤਰਾਧਿਕਾਰੀ ਸੌਂਪ ਦਿੱਤਾ ਸੀ। ਜਿਹੜਾ ਸਿਰਾਜੁਲ ਔਲੀਆ ਸੀ ਦਾ ਕਰਤਾ ਹਜ਼ਰਤ ਕਿਰਨਾਮੀ ਆਪ ਨੂੰ ਪੀਰਾਂ ਦਾ ਪੀਰ ਕਹਿੰਦਾ ਸੀ। ਸੋ ਇਹ ਕੁਛ ਇੰਪੋਰਟੈਂਟ ਪੁਆਇੰਟ ਸੀ ਬਾਬਾ ਸ਼ੇਖ਼ ਫ਼ਰੀਦ ਜੀ ਦੇ ਬਾਰੇ। ਅਗਰ ਇਸ ਤੋਂ ਬਿਨਾਂ ਮੈਨੂੰ ਹੋਰ ਇੰਪੋਰਟੈਂਟ ਜਾਣਕਾਰੀ ਮਿਲਦੀ ਹੈ ਤਾਂ ਅਗਲੀ ਵੀਡੀਓ ਵਿੱਚ ਉਹ ਵੀ ਜ਼ਰੂਰ ਸ਼ੇਅਰ ਕਰਾਂਗੇ ਜੀ। ਧੰਨਵਾਦ।